ਮਤੇ ਪੁਣੇ 9 2024 ਨੂੰ ਪੈਨਪੁਰਨਵਾਦੇ ਗੁਰਵਿੰਦਰ ਸਿੰਘ ਗਿੰਦਾ ਜੋ ਕਿ ਉਹ 24 ਸਾਲ ਦਾ ਮਲਕਾ ਸੀਗਾ ਇਹਨੇ ਅਣਹੋਣੀ ਮੌਤ ਸੂਸਾਈਡ ਕਰ ਲਈ ਸੀ ਜਿਹਦੇ ਤਹਿਤ थाना ਸ਼ਾਹਕੋਟ ਚ 108 ਪੀਐਨਐਸ ਤਹਿਤ ਮੁਕਾਦਮਾ ਦਰਜ ਕੀਤਾ ਇਹਦੇ ਫਾਦਰ ਕੇਵਲ ਸਿੰਘ ਨੇ ਬਿਆਨ ਦਿੱਤਾ ਕਿ ਉਸਦੇ ਪਰਿਵਾਰ ਨੂੰ ਇਹਨੋਂ ਜਿਹੜਾ ਗੁਰਵਿੰਦਰ ਗਿੰਦਾ ਨੂੰ ਰਮਨ ਕੁਮਾਰ ਪੁੱਤਰ ਸੀਰ ਕੁਮਾਰ ਉਹਦੀ ਪਤਨੀ ਕੁਲਦੀਪ ਕੌਰ ਅਲਸ ਜੋਤੀ ਤੇ ਉਹਦੀ ਸੱਸ ਪ੍ਰਕਾਸ਼ ਕੌਰ ਜਿਹੜੇ ਆ ਦੀ ਵਜ੍ਹਾ ਕਰਕੇ ਉਹਦੀ ਮੌਤ ਹੋਈ ਆ ਜੋ ਇਹਦੇ ਪਿਛੋਕੜ 'ਚ ਹੈ ਵੀ ਜਿਹੜਾ ਸਾਡਾ ਇਹ ਰਮਨ ਕੁਮਾਰ ਆ ਇਹ ਸਾਡੇ ਪੰਜਾਬ ਪੁਲਿਸ ਦਾ ਕਾਂਸਟੇਬਲ ਆ ਇਹਦਾ ਇਹਦੀ ਆਪਣੀ ਪਤਨੀ ਜਿਹੜੀ ਜੋਤੀ ਆ ਉਹਦੇ ਨਾਲ ਘਰੇਲੂ ਆਵਾਜ਼ ਸੀਗਾ ਦੋ ਤਿੰਨ ਮਹੀਨਿਆਂ ਤੋਂ ਇਹ ਆਪਸ ਵਿੱਚ ਟਕਰਾਅ ਚ ਸੀਗੇ ਤੇ ਗੁਰਵਿੰਦਰ ਸਿੰਘ ਗਿੰਦਾ ਜਿਹੜਾ ਉਹ ਰਮਨ ਕੁਮਾਰ ਦਾ ਦੋਸਤ ਸੀਗਾ ਉਹ ਅਕਸਰ ਇਹਨਾਂ ਦੇ ਘਰੇਲੂ ਫੈਸਲੇ 'ਚ ਮਦਦ ਕਰਦਾ ਸੀਗਾ 15 ਤਰੀਕ ਨੂੰ ਜੋਤੀ ਜਿਹੜੀ ਇਹਦੀ ਰਮਨ ਕੁਮਾਰ ਕੌਨਸਟੇਬਲ ਦੀ ਵਾਈਫ ਆ ਇਹਨੇ ਇੱਕ 112 ਤੇ ਕੰਪਲੇਨਟ ਕੀਤੀ ਸੀ ਜਿਹਦੇ ਇਨਵੈਸਟੀਗੇਸ਼ਨ ਸੰਬੰਧੀ ਇਹ ਪਾਰਟੀਆਂ ਤਾਲਮ ਕੀਤੀਆਂ ਬਾਅਦ ਚ ਰਮਨ ਕੁਮਾਰ ਹੀ ਦੋਨੋਂ ਪਾਰਟੀਆਂ ਨੂੰ ਸੈਟਲ ਕਰਨ ਲਈ ਵਾਪਸ ਲੈ ਗਏ ਫਿਰ ਜਿਹੜਾ ਪਰਸੋ 18 ਤਰੀਕ ਨੂੰ ਉਹਨੇ ਰਾਤ ਨੂੰ ਡੇਟ ਨਾਈਟ ਇਹ ਸੁਸਾਈਡ ਕਰ ਲਈ ਸੀ ਉਹਦੀ ਇਨਵੈਸਟੀਗੇਸ਼ਨ ਦੌਰਾਨ ਇਹ ਤਿੰਨ ਜਣੇ ਅਸੀਂ ਰਮਨ ਕੁਮਾਰ ਚੋਂ ਮਹਿਕਮਾ ਪੰਜਾਬ ਪੁਲਿਸ ਦਾ ਕੌਨਸਟੇਬਲ ਹੈ ਇਹਨੂੰ ਇਹਦੀ ਪਤਨੀ ਜਿਹੜੀ ਆ ਕੁਦੀ ਪਵਾ ਜੋਤੀ ਤੇ ਇਹਦੀ ਸੱਸ ਜੀ ਆ ਪ੍ਰਕਾਸ਼ ਕੌਰ ਨੂੰ ਅਸੀਂ ਗ੍ਰਫਤਰ ਕਰ ਲਿਆ ਇਹਦੀ ਬਾਕੀ ਤਫਤੀਸ਼ ਜਾਰੀ ਹੈ ਕਿਹਦਾ ਹੋਰ ਦੋਸ਼ ਹੈਗਾ ਕਿਵੇਂ ਇਹਨਾਂ ਨੇ ਹਾਲਾਤ ਪੈਦਾ ਕੀਤੇ ਇਹ ਸਾਰਾ ਜਿਹੜਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹਨਾਂ ਨੂੰ ਅਜ ਮਾਨਜੋਗ ਅਦਾਲਤ ਤੇ ਪੇਸ਼ ਕਰਕੇ ਰਵਾਨਾ ਹਾਸ ਕਰਕੇ ਇਹਦੀ ਤਫਤੀਸ਼ ਜਰੀ ਮੁਕੰਮਲ ਕੀਤੀ ਜਾਊਗੀ ਤੇ ਕੇਵਲ ਸਿੰਘ ਦੇ ਪਰਿਵਾਰ ਦੇ ਨਾਲ ਅਸੀਂ ਮੁਕੰਮਲ ਤੌਰ ਤੇ ਖੜੇ ਆ ਸਾਰਾ ਇਨਵੈਸਟੀਗੇਸ਼ਨ ਕਰਕੇ ਉਹਨੂੰ ਮੁਕੰਮਲ ਇਨਸਾਫ ਦੇਣ ਲਈ ਪਾਬੰਦ ਹੈ ਕਿ ਥੈਂਕ ਯੂ